ਦੇਖੋ ਜੀ, ਮੈਂ ਇੱਕ ਕੰਪਨੀ ਦਾ ਇੱਕ ਮੌਜੂਦਾ ਇੱਥੇ ਮੈਨੇਜਰ ਅਪੁਆਇੰਟ ਆ ਤੇ ਸਾਡੇ ਸੀਓ ਸਾਹਿਬ ਆਏ ਸੀ। ਅਸੀਂ ਉਹਨਾਂ ਨੂੰ ਲੈ ਕੇ ਆਏ ਸੀ ਤੇ ਉਹਨਾਂ ਨੇ ਇੱਕ ਵੱਧ ਚੜ੍ਹ ਕੇ ਆਪਣੀ ਕੰਟਰੀਬਿਊਸ਼ਨ ਜਿਹੜੀ ਹੈ ਉਹ ਇੱਥੇ ਦਿੱਤੀ ਹੈਗੀ ਹੈ। ਉਸ ਤੋਂ ਬਾਅਦ ਅਸੀਂ ਉਹਨਾਂ ਦੀ ਲੀਡਰਸ਼ਿਪ, ਉਹਨਾਂ ਦੀ ਡਾਇਰੈਕਸ਼ਨ, ਸੰਤੋਸ਼ ਸਰ ਜਿਹੜੇ ਸਾਡੇ ਆ ਪੂਰੇ ਇਹਨੂੰ ਟੇਕ ਕੇਅਰ ਕਰ ਰਹੇ ਆ, ਉਹਨਾਂ ਦੀ ਡਾਇਰੈਕਸ਼ਨ, ਅਸੀਂ ਉਹਨਾਂ ਨਾਲ ਗੱਲ ਕੀਤੀ ਸੀ ਕਿ ਅਸੀਂ ਇਸ ਤਰ੍ਹਾਂ ਕਰਨਾ ਚਾਹੁੰਦੇ ਹਾਂ। ਉਹਨਾਂ ਨੇ ਸਾਨੂੰ ਉਸੇ ਵੇਲੇ ਇਹ ਚੀਜ਼ ਦੀ ਪ੍ਰਵਾਨਗੀ ਦਿੱਤੀ। ਉਸ ਤੋਂ ਬਾਅਦ ਅਸੀਂ ਦਰਬਾਰ ਸਾਹਿਬ ਕਮੇਟੀ ਨਾਲ ਗੱਲਬਾਤ ਕੀਤੀ ਕਿ ਅਸੀਂ ਇਸ ਤਰ੍ਹਾਂ ਕੂਲਰ ਅਸੀਂ ਡੋਨੇਟ ਕਰਨਾ ਚਾਹੁੰਦੇ ਹਾਂ ਕਿ ਜਿਸ ਤਰ੍ਹਾਂ ਗਰਮੀ ਦਾ ਮਾਹੌਲ ਅੱਗੋਂ ਆ ਰਿਹਾ ਵਾ, ਜੋੜਾ ਸਾਹਿਬ ਹੋ ਗਿਆ, ਉਸ ਤੋਂ ਬਾਅਦ ਜੋੜਾ ਘਰ ਹੋ ਗਿਆ ਜਾਂ ਅੰਦਰ ਅਸੀਂ ਕੂਲਰ ਅਸੀਂ ਲਗਾ ਰਹੇ ਹਾਂ। ਤੇ ਉਹਨਾਂ ਨੇ ਵੀ, ਦਰਬਾਰ ਸਾਹਿਬ ਨੇ ਵੀ ਇਹ ਸਾਡੀ ਜਿਹੜੀ ਪ੍ਰਵਾਨਗੀ ਹੈ ਉਹ ਅਸੈਪਟ ਕੀਤੀ ਹੈ। ਤੇ ਉਹਨਾਂ ਦੀ ਮੌਜੂਦਗੀ, ਕੁਝ ਸਾਡੇ ਲੋਕਲ ਵਪਾਰੀ ਇਲੈਕਟ੍ਰਿਕ ਅਪਲਾਈਐਂਸ ਸੈਂਟਰ ਹਾਲ ਬਾਜ਼ਾਰ ਵੱਲੋਂ ਉਹਨਾਂ ਦਾ ਵੀ ਬਹੁਤ ਵੱਡਾ ਇਹਦੇ 'ਚ ਨਾਲ ਯੋਗਦਾਨ ਰਿਹਾ। ਅਸੀਂ ਨਾਲ ਸ਼ੁਕਰੀਆ ਅਦਾ ਕਰਦੇ ਹਾਂ ਕਿਉਂਕਿ ਕੂਲਰ ਦੇ ਨਾਲ ਨਾਲ ਸਰਵਿਸ ਦੀ ਬੜੀ ਜ਼ਰੂਰਤ ਹੈ। ਸਾਡੇ ਲੋਕਲ ਸਰਵਿਸ ਸੈਂਟਰ ਨੇ, ਅਸੀਂ ਇਹਨਾਂ ਦੀ ਵੀ ਡਿਊਟੀ ਲਗਾਈ ਹੈ ਕਿ ਤੁਸੀਂ ਥੋੜ੍ਹੀ ਥੋੜ੍ਹੀ ਦੇਰ ਬਾਅਦ ਆ ਕੇ ਹਰ ਇੱਕ ਹਫ਼ਤੇ ਬਾਅਦ ਕੂਲਰ ਨੂੰ ਚੈੱਕ ਕਰਦੇ ਰਹੋ ਤਾਂ ਕਿ ਕੋਈ ਵੀ ਇਹਦੀ ਪਾਣੀ ਦੀ ਰਿਕੁਆਇਰਮੈਂਟ ਹੈ ਜਾਂ ਕੋਈ ਵੀ ਰਿਕੁਆਇਰਮੈਂਟ ਹੈ, ਉਹਨੂੰ ਅਸੀਂ ਫੁੱਲਫਿਲ ਕਰਦੇ ਰਹੀਏ।